ਅਯੂਬ ਦੁੱਗਲ, ਜਿਹੜਾ ਜਦੋਂ ਕਿਤੇ ਬੈਨੀਫਿਟ ਲੈਣਾ ਹੈ, ਅੱਜ ਉਹ ਧਰਮ ਪਤਨੀ ਉਹਦੀ ਕੌਂਸਲਰ ਹੈ, ਧਰਮ ਪਤਨੀ ਉਹਦੀ ਕੌਂਸਲਰ ਹੈ, ਇਲੈਕਸ਼ਨ ਲੜਨਾ ਹੈ ਤੇ ਰਿਜ਼ਰਵ ਸੀਟ ਤੋਂ, ਤੇ ਨਾਮ ਆਪਣਾ ਕੀ ਹੈ? ਅਯੂਬ ਖਾਨ।
Jalandhar ਸ਼ਹਿਰ ਨੂੰ ਪਾਕਿਸਤਾਨ ਬਣਾਉਣ ਦੀ ਸਾਜ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਜਿੰਨੇ ਵੀ ਕਹਿ ਲਓ ਕਿ ਮੁਸਲਿਮ ਸਮੁਦਾਇ ਦੇ ਲੋਕ ਨੇ, ਇਹਨਾਂ ਦੇ ਪ੍ਰੋਪਰ ਆਧਾਰ ਕਾਰਡ, ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਸੁਣੋ, ਐਵੀਡੈਂਸ ਮੰਗਦਾ ਨੇ। ਉਹ ਕਹਿ ਕੀ ਰਿਹਾ, ਕਹਿ ਕੀ ਰਿਹਾ, ਦੇਖੋ ਕਹਿ ਕੀ ਰਿਹਾ। ਕਹਿੰਦਾ ਜੋਗੀ ਨੂੰ ਮੈਂ ਕਿਸੇ ਮੰਦਰ ਦੇ ਵਿੱਚ।
ਔਰ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਬਾਈ ਨੇਮ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ, ਤਾਂ ਜੋ ਸਾਡੇ Jalandhar ਸ਼ਹਿਰ ਦਾ, ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ।
ਭਾਈ 2 ਮਿੰਟ ਯੋਗਰਾ ਜੀ, ਉਹਨੇ ਇਲੈਕਸ਼ਨ ਲੜਿਆ, ਪਾਰਟੀ ਲੜੀ ਰਿਜ਼ਰਵ ਸੀਟ ਤੋਂ, ਤੇ ਆਈਡੀ ਬਣਾਈ ਹੈ ਅਯੂਬ ਖਾਨ। ਨਾਮ ਮੁਸਲਮਾਨ ਦਾ ਯੂਜ਼ ਕਰਦਾ ਹੈ, ਇਲੈਕਸ਼ਨ ਲੜਦਾ ਹੈ ਰਿਜ਼ਰਵ ਸੀਟ ਤੋਂ, ਔਰ ਕੋਈ ਮੁਸਲਮਾਨ ਨਹੀਂ ਹੈ, ਔਰ ਰਵਿਦਾਸੀ ਸਮਾਜ ਚੋਂ ਹੈ। ਇਲੈਕਸ਼ਨ ਉਹਨੂੰ ਫੰਡਿੰਗ ਹੋ ਰਹੀ ਹੈ, ਜਿਹੜਾ ਦੰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਮੁਸਲਮਾਨ ਨਹੀਂ ਹੈ। ਅੱਜ ਦਾ ਜਿਹੜਾ
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸਾਡੇ ਕੋਲ ਜਿਹੜਾ ਮੇਨ ਇੱਕ ਐਵੀਡੈਂਸ ਆਇਆ, ਕਿਉਂਕਿ ਪਹਿਲੇ ਅੱਜ ਪ੍ਰਭੂ ਰਾਮ ਦਾ ਨਾਮ ਲੈਣ ਤੋਂ, ਦੇਖੋ ਕਿਸ ਸ਼ਹਿਰ ਦੇ ਵਿੱਚ ਜਿੱਥੇ ਲੋਕ ਦੇਵੀ ਦੇਵਤਿਆਂ ਨੂੰ ਹਰ ਇੱਕ ਤਿਉਹਾਰ ਮਨਾਉਂਦੇ ਆ, ਭਾਵੇਂ ਕੋਈ ਮੁਸਲਿਮ ਤਿਉਹਾਰ ਹੋਵੇ, ਕੋਈ ਹਿੰਦੂ ਤਿਉਹਾਰ ਹੋਵੇ, ਅਸੀਂ ਲੋਕ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਇੱਕ ਐਸੀਆਂ ਤਾਕਤਾਂ ਜਿਹੜੀਆਂ ਬੰਗਲਾਦੇਸ਼ ਦੀਆਂ ਤਾਕਤਾਂ ਇੱਥੇ ਆ ਗਈਆਂ, ਉਹ ਤੋੜਨਾ ਚਾਹੁੰਦੀਆਂ। ਉਹਨਾਂ ਨੂੰ ਪਤਾ ਲੱਗਿਆ ਕਿ ਅੱਜ ਮਾਂ ਦੁਰਗਾ ਦਾ ਤਿਉਹਾਰ ਲੋਕ ਮਨਾ ਰਹੇ ਆ, ਕੱਲ੍ਹ ਦੁਸਹਿਰਾ ਮਨਾਇਆ, ਹੁਣ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆਉਣ ਵਾਲਾ, ਦੀਵਾਲੀ ਆਉਣ ਵਾਲੀ ਹੈ। ਇੱਕ ਐਸੇ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਅਯੂਬ ਦੁੱਗਲ, ਜਿਹੜਾ ਜਦੋਂ ਕਿਤੇ ਬੈਨੀਫਿਟ ਲੈਣਾ ਹੈ, ਅੱਜ ਉਹ ਧਰਮ ਪਤਨੀ ਉਹਦੀ ਕੌਂਸਲਰ ਹੈ, ਧਰਮ ਪਤਨੀ ਉਹਦੀ ਕੌਂਸਲਰ ਹੈ, ਇਲੈਕਸ਼ਨ ਲੜਨਾ ਹੈ ਤੇ ਰਿਜ਼ਰਵ ਸੀਟ ਤੋਂ, ਤੇ ਨਾਮ ਆਪਣਾ ਕੀ ਹੈ? ਅਯੂਬ ਖਾਨ। ਜਦੋਂ ਕਿਤੇ ਦੰਗਾ ਭੜਕਾਉਣ ਦੀ ਗੱਲ ਆਵੇ, ਉਦੋਂ ਅੱਜ ਬੰਗਲਾਦੇਸ਼ੀਆਂ ਦੇ ਹੱਕ 'ਚ ਬੋਲ ਰਿਹਾ ਹੈ ਤੇ ਬੈਨੀਫਿਟ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦਲਿਤ ਸੀਟ ਤੇ ਇਲੈਕਸ਼ਨ ਲੜ ਰਿਹਾ।
ਇਸ ਕਰਕੇ ਇਦਾਂ ਦੇ ਲੋਕਾਂ ਦਾ ਚਿਹਰਾ ਬੇਨਕਾਬ ਹੋਇਆ। ਜਿਹੜੀ ਉਹਦੀ ਆਡੀਓ ਆਈ ਹੈ, ਉਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਭੜਕਾਉਣ ਵਾਲੀ ਹੈ ਕਿ ਹਿੰਦੂ ਆਪਸ ਵਿੱਚ ਲੜਨ। ਇਸ ਕਰਕੇ ਉਹਦੀ ਵੀਡੀਓ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਪ੍ਰਸ਼ਾਸਨ ਨੂੰ ਦਿੱਤੀ ਹੈ ਐਵੀਡੈਂਸ, ਇਮੀਡੀਏਟ ਅਰੈਸਟ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹੀ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਕਿ ਲੋਕਾਂ ਨੂੰ ਅਕਲ ਆ ਜਾਵੇ। ਕਦੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਬੋਲਦਾ, ਕਦੀ ਉਹ ਆਰਐਸਐਸ ਦੇ ਖਿਲਾਫ ਬੋਲਦਾ, ਕਦੀ ਉਹ ਇੱਕ ਐਸੀ ਸਟੇਟ ਦਾ ਮੁੱਖ ਮੰਤਰੀ ਜਿਹੜਾ ਗਰੀਬਾਂ ਦੀ ਗੱਲ ਸੁਣ ਰਿਹਾ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਅਦਿੱਤਿਆ ਜੋਗੀਨਾਥ, ਕਦੀ ਉਹਦੇ ਖਿਲਾਫ ਬੋਲਦਾ। ਆਏ ਦਿਨ ਰੋਜ਼ ਬਿਆਨ ਦਿੰਦਾ ਕਿ ਦੇਸ਼ ਟੁੱਟਦੇ ਤੋੜਨ ਦੀ ਜਿਹੜੀ ਤਾਕਤ ਵਧੇ, ਲੋਕਾਂ ਦੇ ਵਿੱਚ ਹਿੰਦੂ ਭਾਈਚਾਰੇ ਦੇ ਫੁੱਟ ਪਵੇ, ਇਹ ਆਪਸੀ ਲੜਨ। ਅਸੀਂ ਜਦੋਂ ਕੋਈ ਮੁਸਲਿਮ ਤਿਉਹਾਰ ਆਉਂਦਾ, ਸਭ ਤੋਂ ਅੱਗੇ ਹੋ ਕੇ ਮਨਾਉਂਦੇ ਹਾਂ। ਮੁਸਲਿਮ ਕੋਈ ਵੀ ਫੰਕਸ਼ਨ ਆਵੇ, ਅਸੀਂ ਲੋਕਾਂ ਨੂੰ ਅੱਗੇ ਹੋ ਕੇ ਮਨਾਉਂਦੇ ਹਾਂ। ਇਹ ਲੋਕ ਜਦੋਂ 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 ਹਿੰਦੂਆਂ ਦਾ ਤਿਉਹਾਰ ਕੋਈ ਆਵੇ, ਇਹ ਲੋਕ ਬੰਗਲਾਦੇਸ਼ੀ ਲੋਕ ਸਾਨੂੰ ਲੜਾਉਣਾ ਚਾਹੁੰਦੇ ਆ। ਅੱਜ ਉਹ ਬੋਲ ਕਿੱਥੇ ਰਿਹਾ? ਅੱਜ ਉਹ ਉੱਥੇ ਬੋਲ ਰਿਹਾ, ਪਹਿਲਗਾਮ ਤੇ ਗਾਉਂ ਤੇ ਬੋਲ ਰਿਹਾ ਕਿ ਜਿਹੜੀ ਪਹਿਲਗਾਮ ਦੀ ਜਿਹੜੀ ਘਟਨਾ ਹੋਈ, ਉਹ ਵੀ ਇਹਨਾਂ ਨੇ ਜਾਣ ਕੇ ਕਰਾਈ ਹੈ। ਇਹ ਦੇਸ਼ ਨੂੰ ਤੋੜਨ ਦੀ ਗੱਲ ਹੈ। ਅੱਜ ਹਰ ਇੱਕ ਦੇਸ਼ ਦੇ ਵਾਸੀ ਦੇ ਦਿਲ ਤੇ ਪਹਿਲਗਾਮ ਦੀ ਜਿਹੜੀ ਘਟਨਾ ਹੈ, ਦਿਲ ਤੇ ਲੱਗੀ ਹੈ, ਦੁੱਖ ਹੈ, ਪਰ ਇਹ ਲੋਕ ਭੜਕਾ ਰਹੇ ਆ। ਇਸ ਕਰਕੇ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ ਤੱਕ ਅਰੈਸਟ ਕੀਤਾ ਜਾਏਗਾ। ਅਗਰ ਕੱਲ ਤੱਕ ਅਰੈਸਟ ਨਹੀਂ ਕੀਤੇ ਗਏ ਤੇ ਪਰਸੋਂ ਦੁਬਾਰਾ ਧਰਨੇ ਦਾ ਅਸੀਂ ਐਲਾਨ ਕੀਤਾ।
ਤੈਅ ਹੋਇਆ, ਹੁਣ ਕੀ ਧਰਨਾ ਚੱਕ ਦਿੱਤਾ ਗਿਆ ਹੈ?
ਨਹੀਂ, ਦੇਖੋ, ਧਰਨਾ ਅਸੀਂ ਚੱਕਿਆ ਵਾ। ਸਾਨੂੰ ਜਿਹੜਾ ਆਸ਼ਵਾਸਨ ਦਾ ਪੁਲਿਸ ਨੇ, ਅਸੀਂ ਚਾਰ ਨਾਂ ਜਿਹੜੇ ਸਪਲੀਮੈਂਟਰੀ ਬਿਆਨ ਦਿੱਤੇ ਆ ਜੋਗੇਸ਼ ਮੈਨੀ ਨੇ, ਠੀਕ ਹੈ ਨਾ? ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਉਹ ਬਾਈ ਨੇਮ ਉਹਨਾਂ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ ਤਾਂ ਜੋ ਸਾਡੇ jalandhar ਸ਼ਹਿਰ ਦਾ, ਸਾਡੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਸਾਡੇ ਕਾਰਜਕਰਤਾ ਕਿਸੇ ਨੇ ਵੀ ਕੋਈ ਉਗਰ ਰੂਪ ਨਹੀਂ ਅਪਣਾਇਆ। ਜੇ ਇਹੀ ਦੂਸਰਾ ਵਰਗ ਹੁੰਦਾ ਤੇ ਉਹਨਾਂ ਨੇ ਅੱਗਾ ਲਾ ਦੇਣੀਆਂ ਸੀਗੀਆਂ। ਇਸ ਕਰਕੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਤਿਉਹਾਰਾਂ ਦੇ ਦਿਨ ਹੈ, ਕਰਵਾ ਚੌਥ ਦਾ ਵਰਤ ਆਣਾ ਮੈਂ, ਹੋਈ ਮਾਤਾ ਦਾ ਵਰਤ ਆਣਾ ਮੈਂ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ 6 ਤਾਰੀਖ ਨੂੰ ਸ਼ੋਭਾ ਯਾਤਰਾ ਹੈਗੀ ਆ, ਉਸ ਤੋਂ ਬਾਅਦ ਵੱਡਾ ਸਾਡਾ ਪਰਬ ਦੀਵਾਲੀ ਆ। ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਸਾਡੀ ਇੱਕੋ ਹੀ ਮੰਗ ਹੈਗੀ ਆ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਵੀ ਜਿਨ੍ਹਾਂ ਲੋਕਾਂ ਨੇ ਵੀ ਸਾਡੇ ਮੁੰਡੇ ਨਾਲ ਮਾਰਕੁੱਟ ਕੀਤੀ ਹੈ, ਉਹਦੇ ਖਿਲਾਫ ਉਹਨਾਂ ਫੜ ਕੇ ਅੰਦਰ ਕੀਤਾ ਜਾਵੇ।
ਕਿੰਨਾ ਸਮਾਂ
ਕੱਲ 5 ਵਜੇ ਤੱਕ ਦਾ ਸਮਾਂ ਦਿੱਤਾ ਸੀ।
ਕਿ ਇਹ ਆਪਣੇ ਜਿਹੜੇ ਵੀ ਪਿੰਡ ਤੋਂ, ਜਿਹੜੇ ਵੀ ਸ਼ਹਿਰ ਤੋਂ ਆਏ ਆ, ਕਿਆ ਇਹ ਉੱਥੇ ਕ੍ਰਾਈਮ ਕਰਕੇ ਆਏ ਆ? ਕਿਆ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਆ? ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ 100 ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਇਹ ਉਸ ਜਗ੍ਹਾ ਤੇ ਮੌਜੂਦ ਸੀਗੇ, ਅਸੀਂ ਆ ਚੌਂਕ 'ਚ ਖੜੇ ਆ, ਬੀਐਮਸੀ ਚੌਂਕ ਦੇ ਵਿੱਚ, ਭਗਵਾਨ ਜਿਹੜਾ ਇਹ ਸਾਰਾ ਹਿੰਦੂ ਸਮਾਜ ਜਿਹੜਾ ਇੱਥੇ ਖੜਾ ਸੰਵਿਧਾਨ ਚੌਂਕ ਦੇ ਵਿੱਚ, ਜੇ ਤੁਸੀਂ ਚਾਹੁੰਦੇ ਹੋ ਕਿ ਅੱਗੋਂ ਦੀ ਅਸੀਂ ਆਪਣਾ ਜਿਹੜਾ ਰਿਸ਼ਤਾ ਤੁਸੀਂ ਬਣਾਇਆ ਹੋਇਆ ਹਿੰਦੂ, ਸਿੱਖ, ਮੁਸਲਿਮ, ਈਸਾਈ ਭਾਈਚਾਰੇ ਦਾ, ਜੇ ਇਹਨੂੰ ਕਾਇਮ ਰੱਖਣਾ, ਤੇ ਜਿਹੜੀ ਤੁਸੀਂ ਆ ਵਧੀਕੀ ਕੀਤੀ ਆ, ਜੋ ਉਹਦੇ ਨਾਲ ਹਰਕਤ ਕੀਤੀ ਆ, ਇਹਦੇ ਤੇ ਤੁਹਾਡੇ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ। ਅਗਰ ਨਹੀਂ ਪਰਚਾ ਦਰਜ ਹੁੰਦਾ ਤੇ ਜਿਹੜਾ ਸਮਾਜ ਜਿਹੜਾ ਆ, ਉਹ ਡੀਸੀ ਦਫ਼ਤਰ ਦਾ ਘਿਰਾਓ ਜਿਹੜਾ ਅਗਲਾ ਐਲਾਨ ਕਰਨ ਜਾ ਰਿਹਾ, ਉਹ ਡੀਸੀ ਦਫ਼ਤਰ ਦਾ ਘਿਰਾਓ ਵੀ ਕਰਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਇਹ ਜਿਹੜੀ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦੇ ਇਸ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੈ ਸ਼੍ਰੀ ਰਾਮ ਜੀ। ਦੇਖੋ, ਅੱਜ ਦਾ ਜਿਹੜੀ ਇਹ ਘਟਨਾ ਹੋਈ ਹੈ, ਬੜੀ ਮਾੜੀ ਘਟਨਾ ਹੋਈ ਹੈ ਆਪਣੇ ਸ਼ਹਿਰ ਦੇ ਵਿੱਚ, ਜਿਹੜੀ ਕਿ ਪੁਲਿਸ ਪ੍ਰਸ਼ਾਸਨ ਦੇ ਮੌਜੂਦਗੀ ਦੇ ਵਿੱਚ ਹੋਈ ਹੈ। ਕੁਛ ਜਿਹੜੇ ਸ਼ਰਾਰਤੀ ਬੰਦੇ ਜਿਹੜੇ ਹੈਗੇ ਆ, ਵਿਸ਼ੇਸ਼ ਸਮੁਦਾਇ ਦੇ ਬੰਦਿਆਂ ਨੇ, ਇਹਨਾਂ ਨੇ ਸ਼੍ਰੀ ਰਾਮ ਚੌਂਕ ਤੋਂ ਲੈ ਕੇ ਡੀਸੀ ਚੌਂਕ ਤੱਕ, ਡੀਸੀ ਆਫਿਸ ਤੱਕ ਜਿਹੜਾ ਹੈਗਾ ਵਾ ਪ੍ਰੋਟੈਸਟ ਕੀਤਾ, ਜਿਹਦੀ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਸੀ, ਨਾ ਹੀ ਪੁਤਲਾ ਫੂਕਣ ਦੀ ਕੋਈ ਪਰਮਿਸ਼ਨ ਸੀ। ਇਨ ਬਿਟਵੀਨ ਇਹਦੇ ਵਿੱਚ ਦੇਖੋ ਜੀ, ਪ੍ਰਸ਼ਾਸਨ ਨਾਲ ਜਿਹੜਾ ਹੈਗਾ ਇਹਨਾਂ ਦਾ ਜਲੂਸ ਜਿਹੜਾ ਹੈਗਾ ਕੈਰੀ ਕਰਦਾ ਪਿਆ ਵਾ, ਔਰ ਰਸਤੇ ਵਿੱਚ ਆਂਦੇ ਜਦੋਂ ਸਾਰਾ ਕੁਝ ਸਹੀ ਤਰੀਕੇ ਨਾਲ ਹੋ ਗਿਆ, ਡੀਸੀ ਆਫਿਸ ਦੇ ਬਾਹਰ ਜਿਹੜਾ ਹੈਗਾ ਵਾ ਸਾਡਾ ਇੱਕ ਸਨਾਤਨੀ ਭਰਾ ਜਾ ਰਿਹਾ ਸੀ, ਜਿਹਨੂੰ ਰੋਕ ਕੇ ਜਿਹੜਾ ਇਹਨਾਂ ਨੇ ਬਾਬਰ ਦੇ ਜਿਹੜਾ ਹੈਗਾ ਵਾ ਬਾਰ-ਬਾਰ ਅੱਲਾਹੂ ਅਕਬਰ ਦੇ ਨਾਅਰੇ ਜਿਹੜੇ ਹੈਗੇ ਇਹਨੂੰ ਲਵਾਉਣ ਨੂੰ ਕਿਹਾ ਗਿਆ, ਜਿਹੜਾ ਕਿ ਉਹਨੇ ਨਹੀਂ ਲਾਇਆ, ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਉਹਨੇ। ਇਸ ਚੀਜ਼ ਦੇ ਵਿੱਚ ਜਿਹੜੇ 50-60 ਬੰਦੇ ਜਿਹੜਾ ਹੈਗਾ ਵਾ, ਇਕੱਲੇ ਬੰਦੇ ਨੂੰ ਇਹਨਾਂ ਨੇ ਫੜਿਆ ਔਰ ਇਹਨੂੰ ਕੁੱਟਮਾਰ ਕੀਤੀ, ਉਹਦੀ ਐਕਟਿਵਾ ਦੀ ਚਾਬੀ ਖੋਹ ਲਈ ਔਰ ਜਿਹੜੀਆਂ ਹੈਗੀਆਂ ਵਾ ਉਹਦੀਆਂ ਜੁੱਤੀਆਂ ਲਾਹ ਕੇ ਜਿਹੜੀਆਂ ਹੈਗੀਆਂ ਵਾ ਬਾਰ-ਬਾਰ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਨਾਲ ਸਾਡੇ ਸਨਾਤਨ ਭਰਾ ਜਿਹੜੇ ਹੈਗੇ ਆ ਉੱਥੋਂ ਦੇ ਕੋਈ ਆਏ, ਉਹਨਾਂ ਨੇ ਇਹਨੂੰ ਬਚਾਇਆ ਗਿਆ ਵਾ। ਇਸ ਚੀਜ਼ ਦੇ ਵਿੱਚ ਜਿਹੜੀ ਹੈਗੀ ਹੈ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲੀਅਰ ਹੈ, ਕਿਉਂਕਿ ਦੇਖੋ, ਜਦੋਂ ਵੀ ਕੋਈ ਕੰਮ ਕਰਦੇ ਆ ਚੀਜ਼ ਦੇ ਵਿੱਚ ਹਮੇਸ਼ਾ ਸ਼ੁੱਕਰਵਾਰ ਦਾ ਟਾਈਮ ਰੱਖਦੇ ਆ, ਰੋਜ਼ ਜੁੰਮੇ ਦੀ ਜਮਾਤ ਜਿਹੜੀ ਹੈਗੀ ਇਹਨਾਂ ਦੀ, ਉਸ ਤੋਂ ਬਾਅਦ ਨਮਾਜ਼ ਤੋਂ ਬਾਅਦ ਜਿਹੜਾ ਹੈਗਾ ਵਾ ਇਹ ਸਾਰੇ ਇਕੱਠੇ ਹੁੰਦੇ ਆ ਔਰ ਇਕੱਠੇ ਹੁੰਦਾ ਬਕਾਇਦਾ ਜਿਹੜੇ ਉੱਥੇ ਸ਼ਰੀਫ ਬੰਦੇ ਵੀ ਜਿਹਨੂੰ ਇਹਨਾਂ ਦਾ ਕੋਈ ਚੀਜ਼ ਲੈਣਾ ਦੇਣਾ ਨਹੀਂ ਹੈ, ਔਰ ਜਿਹੜੇ ਇਹ ਸ਼ਰਾਰਤੀ ਬੰਦੇ ਆ ਜਿਹੜੇ ਵਿੱਚ ਇਹਦੇ ਵਿੱਚ ਮਿਲੇ ਗਏ ਸੀ, ਜਿਹੜਾ ਕਿ ਇਹਨਾਂ ਨੇ ਅੱਜ ਜਿਹੜਾ ਹਿੰਦੂਆਂ ਦਾ ਜਿਹੜਾ ਕਰੰਟ ਚੈੱਕ ਕੀਤਾ ਵਾ ਜਾਣ ਕੇ ਕਿ ਇੱਥੇ ਜਿਹੜਾ ਹੈਗਾ ਅੱਗ ਲਾਈ ਜਾਵੇ ਔਰ ਇਹਦਾ ਵੀ ਮਾਹੌਲ ਭਖਾਇਆ ਜਾਵੇ, ਜਿੱਦਾਂ ਕਿ ਇਹ ਜਿਹੜਾ ਹੈਗਾ ਵਾ ਯੂਪੀ ਦੇ ਵਿੱਚ ਕਰਨਾ ਚਾਹਿਆ ਸੀ, ਉੱਥੇ ਕੰਮ ਨਹੀਂ ਹੋਇਆ, ਹੁਣ ਇਹਨਾਂ ਨੇ ਇੱਥੇ ਕੰਮ ਸ਼ੁਰੂ ਕਰ ਦਿੱਤਾ। ਪ੍ਰਸ਼ਾਸਨ ਨੂੰ ਬੜੇ ਬੜੇ ਕਲੀਅਰ ਸ਼ਬਦਾਂ ਵਿੱਚ ਜਿਹੜਾ ਸਾਨੂੰ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਨੱਥ ਪਾ ਦਿੱਤੀ ਜਾਵੇ। ਇਹਨਾਂ ਦੇ ਹਰ ਇੱਕ ਜਿਹੜੀ ਵੀ ਬਾਹਰੋਂ ਗੱਡੀ ਆਉਂਦੀ ਹੈ, ਉਹਨਾਂ ਚੈੱਕ ਕੀਤਾ ਜਾਵੇ, ਉਹ ਜਿੱਥੇ ਜਿੱਥੇ ਰਹਿੰਦੇ ਆ ਇਹਨਾਂ ਦੇ ਆਧਾਰ ਕਾਰਡ ਔਰ ਇਹਨਾਂ ਦੀ ਬੈਕਗ੍ਰਾਉਂਡ ਜਿਹੜਾ ਚੈੱਕ ਕਰਕੇ ਜਿਹੜਾ ਹੈਗਾ ਵਾ ਕਲੀਅਰ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਬੜੇ ਸ਼ਰਾਰਤੀ ਬੰਦੇ ਜਿਹੜੇ ਆ ਚੁੱਕੇ ਆ, ਜਿਹੜੇ ਸਾਡੇ ਤਿਉਹਾਰ, ਜਿਹੜੇ ਹਿੰਦੂਆਂ ਦੇ ਤਿਉਹਾਰ ਆ, ਉਹਨਾਂ ਦੇ ਵਿੱਚ ਕੋਈ ਨਾ ਕੋਈ ਅੱਗ ਲਾਉਣਾ ਚਾਹੁੰਦੇ ਆ।
ਜਿਹੜਾ ਅੱਜ ਮੰਗ ਪੱਤਰ ਤੁਹਾਡੇ ਵੱਲੋਂ ਦਿੱਤਾ ਗਿਆ, ਕੀ ਆਸ਼ਵਾਸਨ ਦਿੱਤਾ ਗਿਆ, ਕਿੰਨਾ ਸਮੇਂ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ?
ਕੋਈ ਨਹੀਂ, ਅਸੀਂ ਜਿਹੜਾ ਪਰਚਾ ਰਜਿਸਟਰ ਕਰ ਲਿਆ ਉਹਨਾਂ ਦਾ। ਪਰਚਾ ਰਜਿਸਟਰ ਕਰਕੇ ਪਹਿਲਾਂ ਤਾਂ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਖਿਆ ਸੀ, ਹੁਣ ਉਹਨਾਂ ਨੇ ਚਾਰ ਬੰਦਿਆਂ ਦਾ ਨਾਂ ਦਿੱਤੇ ਆ, ਉਹ ਅਸੀਂ ਨੋਮੀਨੇਟ ਕਰਕੇ ਕਾਰਵਾਈ ਕਰਾਂਗੇ।
ਕੋਈ ਸਮੇਂ ਵੀ ਦਿੱਤਾ ਗਿਆ?
ਸਮੇਂ ਕੱਲ੍ਹ ਸ਼ਾਮ ਤੱਕ ਦਾ, ਕੋਈ ਗੱਲ ਨਹੀਂ, ਉਸ ਤੋਂ ਪਹਿਲਾਂ ਅਸੀਂ ਕਾਰਵਾਈ ਕਰਾਂਗੇ।
ਉਹਨਾਂ ਦਾ ਕਹਿਣਾ ਹਮੇ ਨਹੀਂ ਪੁਲਿਸ ਕਾਰਵਾਈ ਕਰਦੀ ਤੇ ਆਉਣ ਵਾਲੇ ਟਾਈਮ ਤੇ ਜਿਹੜਾ ਤਿੱਖਾ ਸੰਘਰਸ਼ ਖੜਾ ਕੀਤਾ ਜਾਏਗਾ।
ਨਹੀਂ, ਕੋਈ ਸੰਘਰਸ਼ ਦੀ ਕੋਈ ਗੱਲ ਨਹੀਂ, ਅਸੀਂ ਫਾਲੋ ਕਰ ਦੇਣਾ, ਮਸਲਾ ਹੱਲ ਕਰ ਦੇਣਾ, ਕੋਈ ਗੱਲ ਨਹੀਂ।
ਠੀਕ ਹੈ, ਹੁਣ ਧਰਨਾ ਚੱਕ ਦਿੱਤਾ ਗਿਆ?
ਚੱਕ ਦਾ ਸਮਾਪਤ ਕਰ ਦਿੱਤਾ।